ਦੋਸਤੋ, ਸਵਾਗਤ ਹੈ ਤੁਹਾਡਾ, ਬੜਾ ਅਦਬ ਸਤਿਕਾਰ ਹੈ। ਜਿਹੜਾ ਪਲਾਂਟ ਤੁਸੀਂ ਆ ਹੁਣ ਆਪਣੀ ਸਕਰੀਨ ਤੇ ਦੇਖ ਰਹੇ ਹੋ, ਇਹ ਕੌਂਗੀਆ ਦਾ ਪਲਾਂਟ ਆ। ਕੌਂਗੀਆ ਵੀ ਇੱਕ ਕ੍ਰੀਪਰ ਆ, ਇੱਕ ਬੇਲ ਆ। ਇਹਦੇ ਜਿਹੜੇ ਫੁੱਲ ਆ, ਇਹ ਵੀ ਬਹੁਤ ਖੂਬਸੂਰਤ ਪਿੰਕ ਕਲਰ ਦੇ ਫੁੱਲ ਇਹਨੂੰ ਆਉਂਦੇ ਆ। ਇਹਦੀ ਜਿਹੜੀ ਉਮਰ ਵੀ ਇੱਕ ਸਾਲ ਦੇ ਕਰੀਬ ਹੋਈ ਆ। ਗਰੋਥ ਇਹਦੀ ਇੱਕ ਸਾਲ ਦੇ ਵਿੱਚ ਕਰੀਬ ਨੌ ਦਸ ਇੰਚ ਵਧਿਆ ਸਿਰਫ, ਤੇ ਹੁਣ ਦੁਬਾਰਾ ਇਹ ਇੱਥੋਂ ਫਿਰ ਇਹਦਾ ਪ੍ਰੋਸੈਸ ਆਪਣਾ ਰੋਕ ਲਿਆ ਠੰਡ ਕਰਕੇ। ਇਹਨੂੰ ਧੁੱਪੇ ਸ਼ਿਫਟ ਕਰਨਾ। ਆ ਦੇਖੋ, ਮੋਹਰਿਓਂ ਜਿਹੜਾ ਇਹ ਖਤਮ ਹੋ ਗਿਆ ਇੱਕ ਆਹ ਤੱਕ। ਇਸ ਕਰਕੇ ਇਹਨੂੰ ਜਿਹੜਾ ਖਤਮ ਹੋ ਗਈ ਸਟੈਮ, ਉਹਨੂੰ ਕਟਿੰਗ ਕਰਕੇ ਇਹਨੂੰ ਖਤਮ ਕਰ ਦੇਣਾ, ਤਾਂ ਸਾਰੀ ਨੂੰ ਖਰਾਬ ਕਰੂਗਾ। ਇਹਨੂੰ ਵੀ ਫਰਟੀਲਾਈਜ਼ਰ ਉਹੀ ਆਪਣਾ ਹਿਊਮਿਕ ਐਸਿਡ, ਐਪਸਮ ਸਾਲਟ ਤੇ ਡੀਏਪੀ ਦਾ ਥੋੜ੍ਹਾ ਜਿਹਾ, ਇਹਦੇ ਵਿੱਚ ਥੋੜ੍ਹੀ ਜਿਹੀ ਆਪਣੇ ਜੈਵਿਕ ਖਾਦ ਜਿਹੜੀ ਆ ਉਹ ਜ਼ਰੂਰ ਦੇਣੀ ਆ। ਇਹਦੀ ਜਿਹੜੀ ਆ ਗਰੋਥ ਬਹੁਤ ਸਲੋ ਹੋ ਰਹੀ ਆ। ਵੈਸੇ ਤਾਂ ਇੱਥੋਂ ਇਹਦੀ ਸਟੈਮ ਆ ਚੱਲ ਪਈ ਆ, ਪਰ ਇਹਦੀਆਂ ਜਿਹੜੇ ਪਰਮਾਨੈਂਟ ਪਲਾਂਟ ਆ, ਇਹਨਾਂ ਦੀ ਪ੍ਰੋਸੈਸਿੰਗ ਬਹੁਤ ਸਲੋ ਆ, ਬਹੁਤ ਸਲੋ ਇਹ ਗਰੋ ਕਰਦੇ ਆ। ਪਰ ਜਦੋਂ ਇਹਨਾਂ ਆਪਣੀ ਗਰੋਥ ਫੜ ਲਈ, ਜਦੋਂ ਆਪਣੇ ਜੋਬਨ ਤੇ ਆ ਗਿਆ, ਫਿਰ ਇਹ ਜਿਹੜੇ ਫੁੱਲਾਂ ਦੀ ਜਿਹੜੀ ਆ ਬਹਾਰ ਆ, ਉਹ ਦੇਖਣ ਯੋਗ ਹੁੰਦੀ। ਇਸ ਕਰਕੇ ਇਹ ਕੁਦਰਤ ਵਾਲਾ ਜਿਹੜਾ ਕੰਮ ਬਹੁਤ ਠਰਮੇ ਨਾਲ, ਬੜੇ ਤਸੱਲੀ ਨਾਲ ਚੱਲਦਾ ਆ। ਕਲਾਈਮੈਕਸ ਇਹਦੇ ਵਿੱਚ ਕਰਨਾ ਆਪਣੇ ਹੱਥ ਨਹੀਂ ਹੁੰਦਾ, ਇਹ ਕੁਦਰਤ ਦੇ ਹੱਥ ਆ। ਫਲਾਵਰਿੰਗ ਜਿਹੜੀ ਆਪਣੀ ਸੀਜ਼ਨ ਤੇ ਆਉਣੀ ਆ, ਆਪਾਂ ਸਿਰਫ ਦੱਸ ਸਕਦੇ ਆ ਵੀ ਇੰਨੀ ਇੱਦਾਂ ਦੀ ਫਲਾਵਰ ਆਉਣੀ ਆ। ਆਹ ਇਹਦੀ ਫੋਟੋ ਆ। ਓਰੀਜਨੈਲਿਟੀ ਜਿਹੜੀ ਅਸਲੀਅਤ ਆ, ਉਹ ਕੁਦਰਤ ਦੇ ਹੱਥ ਦੇ ਵਿੱਚ ਆ ਵੀ ਕੁਦਰਤ ਨੇ ਇਹਨੂੰ ਕਿੱਦਾਂ, ਕਿਹੜੇ ਫੁੱਲ ਦੇ ਕੇ, ਕਿੱਦਾਂ ਦਾ, ਕਿਸ ਕੁਆਲਿਟੀ ਦੇ ਫੁੱਲ ਦੇ ਕੇ ਨਵਾਜਣਾ ਆ। ਹਨੀ ਸਕਲ, ਸੌਰੀ, ਹਨੀ ਸਕਲ ਨਹੀਂ, ਇਹ ਆਪਣੇ ਕੀ ਤੁਹਾਨੂੰ ਮੈਂ ਨਾਂ ਲਿਆ ਸੀ ਹੁਣੇ, ਕੌਂਗੀਆ। ਆਪਣੇ ਕੋਲ ਪਲਾਂਟ ਹੀ ਇੰਨੇ ਆ ਵੀ ਨਾਂ ਹੀ ਭੁੱਲ ਜਾਂਦਾ ਹੈ। ਤੇ ਆਪਾਂ ਜਿਹੜੀ ਪਰਚੇਜ਼ ਵੀ ਕੀਤੀ ਹੈ, ਯੂਨੀਕ ਪਲਾਂਟ ਆਪਾਂ ਪਰਚੇਜ਼ ਕੀਤੇ ਆਪਣੇ ਫੁਲਵਾੜੀ ਵਾਸਤੇ, ਤੇ ਬਹੁਤ ਕੋਸਟਲੀ, ਬੜੇ ਐਕਸਪੈਂਸਿਵ ਐਕਸਪੈਂਸਿਵ ਜਿਹੜੇ ਆਪਾਂ ਪਲਾਂਟ ਗਰੋ ਕਰਦੇ ਹਾਂ ਆਪਾਂ ਸਿਰਫ ਆਪਣੇ ਸ਼ੌਕ ਦੇ ਕਬੂਤਰ ਉਡਾਉਣ ਵਾਸਤੇ। ਤੇ ਠੀਕ ਹੈ ਦੋਸਤੋ, ਆਪਾਂ ਨੂੰ ਕੋਈ ਬਹੁਤਾ ਇੱਥੋਂ ਚੈਨਲ ਗਰੋ ਕਰਕੇ ਬਹੁਤਾ ਆਪਾਂ ਨੂੰ ਨੋਟਾਂ ਨਾਟਾਂ ਦਾ ਨਹੀਂ ਹੈਗਾ, ਸਿਰਫ ਆਪਾਂ ਤਾਂ ਸ਼ੌਕ ਦੇ ਕਬੂਤਰ ਹੀ ਉਡਾਉਣੇ ਆ। ਕੁਦਰਤ ਨਾਲ ਪਿਆਰ ਕਰਕੇ ਆਪਾਂ ਗੱਲਾਂ ਬਾਤਾਂ ਹੀ ਕਰਨੀਆਂ ਪੌਦੇ, ਪੇੜ ਪੌਦਿਆਂ ਦੇ ਬਾਰੇ। ਠੀਕ ਹੈ ਦੋਸਤੋ, thank you. Share ਕਰਿਓ। ਹਨੀ ਸਕਲ ਨਹੀਂ, ਸੌਰੀ, ਕੌਂਗੀਆ। ਕੌਂਗੀਆ ਦੇ ਵੀ ਮੈਂ ਨਾਲ ਇਹਦੇ ਸ਼ਾਰਟ ਲਾ ਦਾਂਗਾ, ਥੋੜ੍ਹੀ ਜਿਹੀ ਫੋਟੋ ਫੋਟੋ ਕਦੀ ਦੇਖ ਕੇ ਲਾ ਦਾਂਗਾ। Thank you, ਰੱਬ ਰਾਖਾ, ਅੱਲਾ ਬੇਲੀ।